ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਇਸ ਸਮੇਂ ਤੁਹਾਨੂੰ ਅਬੋਹਰ ਦੇ ਕਿੰਨੂ ਮੰਡੀ ਦੇ ਭਾਅ ਦੀ ਜਾਣਕਾਰੀ ਦੇਵਾਂਗੇ। ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਬੋਹਰ ਮੰਡੀ ਦੇ ਵਿੱਚ ਕਿੰਨੂ ਦਾ ਕੀ ਭਾਅ ਰਿਹਾ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤਾਂ ਤੁਹਾਨੂੰ ਦੱਸ ਦਈਏ, ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਬੋਹਰ ਕਿੰਨੂ ਮੰਡੀ ਦੇ ਵਿੱਚ ਦਿਨ ਵੀਰਵਾਰ ਨੂੰ ਕਿੰਨੂ ਦਾ ਭਾਅ ਜਿਹੜਾ ਉਹ ਉਹੀ ਜਿਹੜਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ, ਵੀਹ ਰੁਪਏ ਤੋਂ ਲੈ ਕੇ ਛੱਬੀ ਰੁਪਏ ਤੱਕ। ਰੰਗੀਨ ਕਿੰਨੂ ਆ ਜਿਹੜਾ ਵਧੀਆ ਕੁਆਲਿਟੀ ਵਾਲਾ, ਉਹ ਵੀਹ ਤੋਂ ਛੱਬੀ ਆਮ ਭਾਅ ਚੱਲ ਰਿਹਾ। ਤੇ ਇਸ ਤੋਂ ਬਿਨਾਂ ਜੇਕਰ ਗੱਲ ਕਰ ਲਈਏ ਤਾਂ ਮੰਡੀ ਦੇ ਵਿੱਚ ਉੱਚਾ ਭਾਅ ਜੇਕਰ ਕਿੰਨੂ ਦੀ ਗੱਲ ਕਰੀਏ ਤਾਂ ਉੱਚਾ ਭਾਅ ਜਿਹੜਾ ਉਹ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਦਰਜ ਕੀਤਾ ਗਿਆ। ਇਸ ਤੋਂ ਬਿਨਾਂ ਜੇਕਰ ਹਰੇ ਕਿੰਨੂ ਦੀ ਗੱਲ ਕਰ ਲਈਏ ਤਾਂ ਹਰਾ ਕਿੰਨੂ ਮੰਡੀ ਦੇ ਵਿੱਚ ਉੱਚਾ ਭਾਅ ਜਿਹੜਾ ਉਹ ਅਠਾਰਾਂ ਰੁਪਏ ਪ੍ਰਤੀ ਕਿਲੋ ਦਰਜ ਕੀਤਾ ਗਿਆ, ਜਦੋਂ ਕਿ ਆਮ ਭਾਅ ਜਿਹੜਾ ਉਹ ਸੋਲਾਂ ਸਤਾਰਾਂ ਰੁਪਏ ਤੱਕ ਮੰਡੀ ਦੇ ਵਿੱਚ ਹਰਾ ਕਿੰਨੂ ਆ ਜਿਹੜਾ ਉਹ ਵਿਕ ਰਿਹਾ। ਇਹ ਜਿਹੜਾ ਭਾਅ ਤੁਹਾਡੇ ਨਾਲ ਇਹ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਦੇ ਭਾਅ ਸਾਂਝੇ ਕਰ ਰਹੇ ਹਾਂ। ਮਾਲਟੇ ਦੀ ਗੱਲ ਕਰ ਲਈਏ ਤਾਂ ਮਾਲਟੇ ਦਾ ਭਾਅ ਜਿਹੜਾ ਉਹੀ ਗਿਆਰਾਂ ਬਾਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਤੇ ਆਮ ਭਾਅ ਜਿਹੜਾ ਉਹ ਸੱਤ ਅੱਠ ਰੁਪਏ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਪ੍ਰਤੀ ਕਿਲੋ ਜਿਹੜਾ ਕਿ ਮਾਲਟਾ ਉਹ ਵਿਕ ਰਿਹਾ। ਤਾਂ ਡੇਜ਼ੀ ਦਾ ਭਾਅ ਜਿਹੜਾ ਪੈਂਤੀ ਸੈਂਤੀ ਰੁਪਏ ਜਿਹੜਾ ਉਹ ਚੱਲ ਰਿਹਾ ਤੇ ਉਹੀ ਲਗਭਗ ਭਾਅ ਜਿਹੜਾ ਉਹ ਪਿਛਲੇ ਕਈ ਦਿਨਾਂ ਤੋਂ ਜਾਰੀ ਹੈ। ਤਾਂ ਕਰੀਬ ਪੱਚੀ ਗੱਡੀ ਜਿਹੜਾ ਮਾਲ ਹੈ ਉਹ ਮੰਡੀ ਦੇ ਵਿੱਚ ਆਇਆ। ਡੇਜ਼ੀ ਪੈਂਤੀ ਤੋਂ ਸੈਂਤੀ ਰੁਪਏ, ਰੰਗੀਨ ਕਿੰਨੂ ਤੀਹ ਰੁਪਏ ਤੱਕ। ਆਮ ਭਾਅ ਜਿਹੜਾ ਕਿੰਨੂ ਹ- ਰੰਗੀਨ ਦਾ ਉਹ ਵੀਹ ਤੋਂ ਛੱਬੀ ਰੁਪਏ ਤੇ ਮਾਲਟੇ ਦਾ ਭਾਅ ਗਿਆਰਾਂ ਬਾਰਾਂ ਰੁਪਏ ਤੇ ਆਮ ਭਾਅ ਮਾਲਟੇ ਦਾ ਜਿਹੜਾ ਉਹ ਅੱਠ ਨੌਂ ਰੁਪਏ ਮੰਡੀ ਦੇ ਵਿੱਚ ਵਿਕ ਰਿਹਾ। ਤਾਂ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਨਵੇਂ ਹੋ, ਆਪਣੇ ਚੈਨਲ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਜਿਹੜੀ ਅਪਡੇਟ ਆ ਉਹ ਪਹੁੰਚਦੀ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।